ਇੱਕ ਸੋਹਣਾ ਜਿਹਾ ਪੌਂਚੇ ਦਾ ਡਿਜ਼ਾਈਨ ਬਣਾਉਣ ਵਾਸਤੇ ਸਭ ਤੋਂ ਪਹਿਲਾਂ ਮੈਂ ਇੱਕ ਬਰੀਕ ਜਿਹੀ ਲੈਸ ਲਈ ਹੈ। ਮੇਰੇ ਕੋਲ ਮਲਟੀ ਕਲਰ ਦੀ ਲੈਸ, ਉਹਨੂੰ ਮੈਂ ਛੋਟੇ ਛੋਟੇ ਪੀਸਿਸ ਦੇ ਵਿੱਚ ਕੱਟ ਕਰ ਲਿਆ। ਉਸ ਤੋਂ ਬਾਅਦ 3-3 ਇੰਚ ਤੇ ਮੈਂ ਪੌਂਚੇ ਤੇ ਸਾਰੇ ਤੇ ਨਿਸ਼ਾਨ ਲਗਾ ਲਿਆ। ਸੈਂਟਰ 'ਚ ਨਿਸ਼ਾਨ ਜ਼ਰੂਰ ਲਗਾਉਣਾ ਔਰ ਟਹਿਨੀਆਂ ਦੀ ਸ਼ੇਪ ਦੇ ਵਿੱਚ ਜਿੱਥੇ ਜਿੱਥੇ ਆਪਾਂ ਨਿਸ਼ਾਨ ਲਗਾਇਆ, ਉੱਥੇ ਇਹਨੂੰ ਡਰਾ ਕਰ ਲੈਣਾ। ਡਰਾ ਕਰਨ ਤੋਂ ਬਾਅਦ ਜੀ ਮੈਂ ਉੱਪਰ ਪਾਈਆਂ ਹੋਈਆਂ ਦੋ ਰੀਲਾਂ, ਮਤਲਬ ਦੋ ਰੀਲਾਂ ਦਾ ਧਾਗਾ ਹੈਗਾ ਉੱਪਰ, ਤਾਂ ਕਿ ਆਪਾਂ ਨੂੰ ਜਿਹੜੀਆਂ ਟਹਿਨੀਆਂ ਬਣਦੀਆਂ ਉਹ ਥੋੜ੍ਹੀਆਂ ਜਿਹੀਆਂ ਹਾਈਲਾਈਟ ਹੋ ਜਾਣ, ਥੋੜ੍ਹੀਆਂ ਜਿਹੀਆਂ ਦਿਖ ਜਾਂਦੀਆਂ। ਜਿਹੜਾ ਕੰਟਰਾਸਟ ਕਲਰ ਦਾ ਹੈਗਾ ਮੇਰਾ ਸ਼ਰਟ, ਉਹਦੇ ਨਾਲ ਦੀਆਂ ਮੈਂ ਉਹਦੇ ਉੱਪਰ ਧਾਗਾ ਪਾਇਆ ਹੋਇਆ। ਤੁਸੀਂ ਕਿਸੇ ਵੀ ਕੰਟਰਾਸਟ ਆਪਣੇ ਹਿਸਾਬ ਨਾਲ ਤੁਹਾਡੀ ਸ਼ਰਟ ਤੇ ਜਾਂ ਤੁਹਾਡੇ ਫੈਬਰਿਕ ਤੇ ਕੋਈ ਐਮਬ੍ਰੋਇਡਰੀ ਹੋਏਗੀ, ਉਸ ਹਿਸਾਬ ਨਾਲ ਵੀ ਪਾ ਸਕਦੇ ਆ। ਉਸ ਤੋਂ ਬਾਅਦ ਜਿਸ ਜਿਸ ਤਰ੍ਹਾਂ ਆਪਾਂ ਡਰਾ ਕੀਤਾ, ਉਸੇ ਤਰ੍ਹਾਂ ਟਹਿਨੀਆਂ ਦੇ ਉੱਪਰ ਆਪਾਂ ਮਸ਼ੀਨ ਚਲਾਉਂਦੇ ਜਾਣਾ ਔਰ ਬਿਲਕੁਲ ਐਂਡ ਤੇ ਜਿਹੜੀ ਐਜ ਹੈਗੇ ਆ, ਉਹਨਾਂ ਦੇ ਉੱਪਰ ਜਿਹੜੀ ਆਪਾਂ ਕਟਿੰਗ ਕੀਤੀ ਸੀ ਲੇਸ ਦੀ, ਉਹਨੂੰ ਲੇਸ ਨੂੰ ਲਗਾਉਂਦੇ ਜਾਣਾ। ਇਸੇ ਤਰ੍ਹਾਂ ਕਰਦੇ ਕਰਦੇ ਆਪਾਂ ਪੂਰਾ ਪੌਂਚੇ ਦੇ ਉੱਪਰ ਜਿੱਥੇ ਜਿੱਥੇ ਆਪਾਂ ਨਿਸ਼ਾਨ ਲਗਾਇਆ, ਜਿਸ ਜਿਸ ਤਰ੍ਹਾਂ ਤੇ ਆਪਾਂ ਜਿੱਥੇ ਜਿੱਥੇ ਡਰਾ ਕੀਤਾ, ਉਸੇ ਸੇਮ ਆਪਾਂ ਪੈਟਰਨ ਤੇ ਆਪਾਂ ਇਹ ਕੰਮ ਕਰਦੇ ਜਾਣਾ। ਤੁਸੀਂ ਦੇਖਣਾ ਕਿ ਆਪਾਂ ਸਿੰਪਲ ਅਗਰ ਲੈਸ ਲਗਾਈ ਹੁੰਦੀ ਤੇ ਉਹਦਾ ਰੋਬ ਜਿਹੜਾ ਅਲੱਗ ਆਣਾ ਸੀ, ਲੇਕਿਨ ਇਸ ਤਰ੍ਹਾਂ ਜਦੋਂ ਆਪਾਂ ਡਿਜ਼ਾਈਨ ਬਣਾਉਂਦੇ ਆ ਤੇ ਇਹ ਡਿਜ਼ਾਈਨ ਬਹੁਤ ਸੋਹਣੇ ਲੱਗਦੇ ਆ, ਪਾਏ ਵੀ ਸੋਹਣੇ ਲੱਗਦੇ ਆ ਔਰ ਇੱਦਾਂ ਲੱਗਦਾ ਜਿੱਦਾਂ ਐਮਬ੍ਰੋਇਡਰੀ ਕੀਤੀ ਹੁੰਦੀ ਹੈ। ਇਸੇ ਤਰ੍ਹਾਂ ਕਰਦੇ ਕਰਦੇ ਜੀ ਆਪਾਂ ਪੂਰਾ ਜਿਹੜਾ ਪੌਂਚਾ ਹੈਗਾ ਉਹ ਰੈਡੀ ਕਰ ਲੈਣਾ। ਤੁਹਾਨੂੰ ਡਿਜ਼ਾਈਨ ਥੋੜ੍ਹਾ ਜਿਹਾ ਵੀ ਪਸੰਦ ਆਇਆ ਤਾਂ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਨਾ ਇੱਦਾਂ ਦੀਆਂ ਹੋਰ ਸੋਹਣੀਆਂ ਸੋਹਣੀਆਂ ਵੀਡੀਓ ਦੇਖਣ ਲਈ। ਹੁਣ ਜਿਹੜੀ ਆਪਾਂ ਲੈਸ ਦੇ ਪਹਿਲਾਂ ਛੋਟੀ ਛੋਟੀ ਕਟਿੰਗ ਕੀਤੀ ਸੀ, ਉਸੇ ਲੈਸ ਦਾ ਜਿਹੜਾ ਗੁੰਮ ਵਾਲਾ ਥ੍ਰੈਡ ਹੈਗਾ ਜੀ ਸਾਈਡ ਤੇ, ਉਹਨੂੰ ਸਾਈਡ ਤੇ ਕਰਕੇ ਮੈਂ ਨੀਚੇ ਵੀ ਲਗਾ ਰਹੀ ਹਾਂ, ਤਾਂ ਕਿ ਜਿਹੜੀਆਂ ਆਪਾਂ ਸਿਲਾਈਆਂ ਲਗਾਈਆਂ ਉਹਨਾਂ ਦੀ ਵੀ ਫਿਨਿਸ਼ਿੰਗ ਆ ਜਾਏ ਔਰ ਬਿਲਕੁਲ ਜਿਹੜਾ ਪੌਂਚਾ ਸਾਨੂੰ ਪਤਾ ਨਾ ਲੱਗੇ ਕਿ ਕਿਸ ਤਰ੍ਹਾਂ ਸਿਲਾਈ ਕਿੱਥੇ ਲੱਗੀ ਹੈ। ਉਹਨੂੰ ਫਿਨਿਸ਼ਿੰਗ ਦੇਣ ਲਈ ਜਾਂ ਉਹਨੂੰ ਗੁੰਮ ਕਰਨ ਲਈ ਵੀ ਇਹ ਚੀਜ਼ ਹੁੰਦੀ ਹੈ। ਉਸ ਤੋਂ ਬਾਅਦ ਉੱਪਰ ਵੀ ਮੈਂ ਸੇਮ ਲਗਾ ਰਹੀ ਹਾਂ। ਉੱਪਰ ਜ਼ਰੂਰੀ ਨਹੀਂ ਹੈ ਕਿ ਤੁਸੀਂ ਲਗਾਣੀ ਹੈ, ਤੁਸੀਂ ਚਾਹੋ ਤਾਂ ਲਗਾ ਸਕਦੇ ਹੋ, ਨਹੀਂ ਤਾਂ ਨਹੀਂ ਵੀ ਲਗਾ ਸਕਦੇ। ਡਿਜ਼ਾਈਨ ਕਿੱਦਾਂ ਦਾ ਲੱਗਿਆ, ਮੈਨੂੰ ਜ਼ਰੂਰ ਦੱਸਣਾ।